ਦੋਸਤੋ, ਜੇ ਤੁਸੀਂ ਵੀ ਦਿਲ ਦੇ ਵਿੱਚ ਘੋੜਸਵਾਰੀ ਦਾ ਸ਼ੌਂਕ ਰੱਖਦੇ ਹੋ, ਪਰ ਤੁਹਾਡੇ ਮਨ ਦੇ ਵਿੱਚ ਡਰ ਆ, ਘੋੜੇ ਦੇ ਉੱਤੇ ਬੈਠਣ ਤੋਂ ਤੁਸੀਂ ਡਰਦੇ ਹੋ, ਝਿਜਕਦੇ ਹੋ, ਜੱਕਦੇ ਹੋ, ਤਾਂ ਤੁਹਾਡੇ ਵਾਸਤੇ ਇੱਕ ਬੜੀ ਖੁਸ਼ਖਬਰੀ ਦੀ ਗੱਲ ਸਾਂਝੀ ਕਰਨੀ ਆ। ਬਾਈ ਦਵਿੰਦਰ ਨਿਰਮਾਣ ਨੇ ਨਾਭੇ ਦੇ ਵਿੱਚ horseriding training school ਖੋਲ੍ਹਿਆ ਗਾ, ਜਿੱਥੇ ਤੁਸੀਂ ਆਪਣੇ ਬੱਚਿਆਂ ਨੂੰ ਵੀ horseriding ਸਿਖਾ ਸਕਦੇ ਹੋ, ਜੇ ਤੁਸੀਂ ਉਹਨਾਂ ਨੂੰ ਇਸ ਪਾਸੇ ਲਿਆਉਣਾ ਚਾਹੁੰਦੇ ਹੋ, ਜਾਂ ਕਿਸੇ ਵੀ ਉਮਰ ਦਾ ਕੋਈ ਵੀ ਇਨਸਾਨ, ਛੋਟੀ ਉਮਰ ਦੇ ਬੱਚਿਆਂ ਤੋਂ ਲੈ ਕੇ ਵੱਡੀ ਉਮਰ ਦੇ ਤੱਕ ਕਿਸੇ ਵੀ ਉਮਰ ਦਾ ਬੰਦਾ ਉੱਥੇ ਟ੍ਰੇਨਿੰਗ ਲੈ ਸਕਦਾ ਗਾ। ਸੋ ਸਕਰੀਨ ਦੇ ਉੱਤੇ ਆਪਾਂ ਦਵਿੰਦਰ ਨਿਰਮਾਣ ਦਾ ਕੰਟੈਕਟ ਨੰਬਰ ਸਾਂਝਾ ਕਰਤਾ। ਦਵਿੰਦਰ ਨਿਰਮਾਣ ਨੂੰ ਤਾਂ ਤਕਰੀਬਨ ਸਾਰੇ ਭਰਾ ਜਾਣਦੇ ਹੀ ਆ ਘੋੜਿਆਂ ਵਾਲੇ, ਤੇ ਬਾਈ ਨੂੰ ਬੜੇ ਚਿਰ ਦਾ, ਬਚਪਨ ਤੋਂ ਹੀ ਘੋੜਿਆਂ ਦਾ ਸ਼ੌਂਕ ਆ। ਸੋ ਟ੍ਰੇਨਿੰਗ ਬਾਈ ਦੇ ਰਿਹਾ ਗਾ ਘੋੜਿਆਂ ਦੀ, ਉੱਤੇ ਬੈਠਣ ਦੀ, ਤੁਸੀਂ ਸਵਾਰੀ ਦੀ ਸਾਰੀ ਟ੍ਰੇਨਿੰਗ ਲੈ ਸਕਦੇ ਹੋ, ਤੁਹਾਡੀ ਜੱਕ ਖੁੱਲ੍ਹ ਸਕਦੀ ਆ। 2000 ਰੁਪਈਆ ਮੰਥਲੀ ਫੀਸ ਰੱਖੀ ਗਈ ਆ ਤੇ ਐਡਰੈਸ ਤੁਸੀਂ ਨੋਟ ਕਰ ਲਿਓ, ਉੱਪਰ ਆਪਾਂ ਪੋਸਟਰ ਸਾਂਝਾ ਕਰਤਾ, ਦਾ ਇੰਡੋ ਬ੍ਰਿਟਿਸ਼ ਸਕੂਲ ਨਾਭਾ। ਇੱਥੇ ਟ੍ਰੇਨਿੰਗ ਦਿੱਤੀ ਜਾਂਦੀ ਆ ਸ਼ਾਮ ਨੂੰ 5 ਵਜੇ ਤੋਂ ਲੈ ਕੇ ਸ਼ਾਮ ਦੇ 7 ਵਜੇ ਤੱਕ। ਸੋ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ ਤੇ ਜੇ ਕੋਈ ਤੁਸੀਂ ਹੋਰ ਜਾਣਕਾਰੀ ਲੈਣੀ ਆ ਤਾਂ ਬਾਈ ਦਾ ਫੇਸਬੁੱਕ, ਇੰਸਟਾਗ੍ਰਾਮ ਦੇ ਉੱਤੇ ਪੇਜ ਵੀ ਬਣਿਆ ਹੋਇਆ ਦਵਿੰਦਰ ਨਿਰਮਾਣ ਦੇ ਨਾਂ ਤੇ। ਇੱਥੇ ਜਾ ਕੇ ਵੀ ਤੁਸੀਂ ਬਾਈ ਨੂੰ ਫੋਲੋ ਵੀ ਕਰ ਸਕਦੇ ਹੋ ਤੇ ਜੇ ਕਈ ਵਾਰੀ ਫੋਨ ਤੇ ਗੱਲਬਾਤ ਨਹੀਂ ਵੀ ਹੁੰਦੀ ਤਾਂ ਤੁਸੀਂ ਬਾਈ ਨੂੰ ਉੱਥੇ ਅਕਾਊਂਟ ਦੇ ਉੱਤੇ ਮੈਸੇਜ ਵਗੈਰਾ ਵੀ ਕਰ ਸਕਦੇ ਹੋ। ਸੋ ਜੇ ਤੁਸੀਂ ਚਾਹੁੰਦੇ ਹੋ ਆਪਣੇ ਬੱਚਿਆਂ ਨੂੰ ਇਸ ਸ਼ਾਹੀ ਸਵਾਰੀ ਦੇ ਨਾਲ, ਸ਼ੌਂਕ ਦੇ ਨਾਲ ਜੋੜਨਾ, ਸ਼ਾਹੀ ਸਵਾਰੀ, ਘੋੜ ਸਵਾਰੀ ਦੇ ਨਾਲ ਜੋੜਨਾ ਚਾਹੁੰਦੇ ਹੋ, ਤਾਂ ਨੰਬਰ ਨੋਟ ਕਰ ਲਓ ਤੇ ਅੱਜ ਹੀ ਆਪਦੇ ਬੱਚਿਆਂ ਦੀ ਇੱਥੇ ਤੁਸੀਂ ਐਡਮਿਸ਼ਨ ਕਰਾ ਸਕਦੇ ਹੋ। ਮੰਥਲੀ ਫੀਸ 2000 ਰੁਪਈਆ ਮਹੀਨਾ, ਚੰਗੀ ਟ੍ਰੇਨਿੰਗ ਦਿੱਤੀ ਜਾਊਗੀ horseriding ਦੀ ਦੋਸਤੋ।